ਸਿੱਧੂ ਮੂਸੇ ਵਾਲੇ ਦੇ ਫੈਨ ਵੀ ਪਰੇ ਤੋਂ ਪਰੇ ਨੇ। ਆ ਦੇਖੋ ਤੁਸੀਂ, ਕਿੰਨੀ ਸੋਹਣੀ ਤਸਵੀਰ ਬਣਾ ਦਿੱਤੀ ਸਿੱਧੂ ਮੂਸੇਵਾਲਾ ਦੇ ਕਮਬੈਕ ਨੂੰ ਲੈ ਕੇ। ਤਾਂ ਦੋਸਤੋ, ਜਿੰਨੇ ਵੀ ਸਿੱਧੂ ਮੂਸੇਵਾਲਾ ਨੂੰ ਚਾਹਣ ਵਾਲੇ ਨੇ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਕਹਿੰਦੇ ਵੀ ਮੂਸੇਵਾਲਾ ਮੁੱਕਿਆ ਨਹੀਂ, ਲੈਜੈਂਡ ਫਿਰ ਕਮਬੈਕ ਹੋਇਆ ਤੇ ਲਗਾਤਾਰ ਸਿੱਧੂ ਮੂਸੇਵਾਲੇ ਦੇ ਜਿਹੜੇ ਗੀਤ ਨੇ ਉਹ ਧੱਕ ਵੀ ਪਾ ਰਹੇ ਨੇ। ਚਾਹੇ ਉਹ ਪਹਿਲਾਂ ਵਾਲੇ ਗੀਤਾਂ ਦੀ ਗੱਲ ਕਰੀਏ ਤਾਂ ਜਿਸ ਦਿਨ ਤੋਂ ਸਿੱਧੂ ਚਾਹੇ ਸਰੀਰਕ ਤੌਰ ਤੇ ਸਾਡੇ ਵਿੱਚ ਨਹੀਂ, ਪਰ ਦਿਲਾਂ ਦੇ ਵਿੱਚ ਸਿੱਧੂ ਮੂਸੇਵਾਲਾ ਉਸੇ ਤਰ੍ਹਾਂ ਜਿਉਂਦਾ ਜਾਗਦਾ, ਕਿਉਂਕਿ ਉਸਦੇ ਗੀਤ ਧੜੱਲੇਦਾਰ ਲਗਾਤਾਰ ਲੜੀਵਾਰ ਸੋਸ਼ਲ ਮੀਡੀਆ ਤੇ ਰਿਲੀਜ਼ ਹੁੰਦੇ ਨੇ ਤੇ ਨਵਾਂ ਗੀਤ ਲੌਕ ਜਦੋਂ ਜਾਰੀ ਹੁੰਦਾ ਤਾਂ ਉਸ ਤੋਂ ਬਾਅਦ ਫਿਰ ਤੋਂ ਰਿਕਾਰਡ ਟੁੱਟਦੇ ਨੇ, ਬਿਲਬੋਰਡ ਤੇ ਛਾ ਜਾਂਦਾ ਗੀਤ। ਤਾਂ ਸਿੱਧੂ ਮੂਸੇਵਾਲੇ ਦੇ ਫੈਨ ਨੇ ਇੱਕ ਤਸਵੀਰ ਬਣਾਈ ਆ। ਪਹਿਲਾਂ ਤਸਵੀਰ ਨਾਲ ਨਾਲ ਚੱਲ ਰਹੀ ਹੈ ਵੀਡੀਓ, ਦੇਖੋ ਤੁਸੀਂ ਕਿੰਨੀ ਸੋਹਣੀ ਆਰਟ ਹੈ ਜਿਹੜੀ ਇੱਕ ਕਲਾ ਗੀ। ਕਹਿੰਦੇ ਨੇ ਵੀ ਪਰਮਾਤਮਾ ਹਰ ਇੱਕ ਬੰਦੇ ਨੂੰ ਜਿਹੜੀ ਕਲਾ ਬਖਸ਼ ਕੇ ਭੇਜਦਾ, ਤਾਂ ਉਹ ਨੌਜਵਾਨ ਨੇ ਦੇਖੋ ਕਿੰਨਾ ਕਲਾ ਦੇ ਯੂਜ਼ ਕਰਕੇ ਜਿਹੜਾ ਕਿੰਨੀ ਸੋਹਣੀ ਤਸਵੀਰ ਬਣਾਈ ਹੈ, ਜਿਸ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਤੇ ਛੋਟਾ ਸ਼ੁਭਦੀਪ ਹੈ ਤੇ ਉੱਪਰ ਸਿੱਧੂ ਮੂਸੇਵਾਲਾ ਬਣਾਇਆ। ਤਾਂ ਦੋਸਤੋ, ਸਿੱਧੂ ਮੂਸੇਵਾਲੇ ਦੇ ਜਿੰਨੇ ਵੀ ਫੈਨ ਨੇ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਇਹ ਜ਼ਰੂਰ ਦੱਸ ਦਿਓ ਕਿ ਜਿਹੜੇ ਮੁੱਕਦੇ ਸੀ ਕਿ ਕਹਿੰਦੇ ਸੀ ਵੀ ਸਿੱਧੂ ਮੂਸੇਵਾਲਾ ਮੁੱਕ ਗਿਆ, ਉਹਨਾਂ ਨੂੰ ਰਿਪਲਾਈ ਦੇ ਦਿਓ ਕਮੈਂਟਾਂ ਦੇ ਵਿੱਚ, ਕਿਉਂਕਿ ਸਿੱਧੂ ਮੂਸੇਵਾਲਾ ਨਾ ਤਾਂ ਕਦੇ ਮੁੱਕਿਆ ਸੀ ਤੇ ਨਾ ਹੀ ਕਦੇ ਮੁੱਕਣਾ ਝੋਟਾ। ਤੇ ਇਸੇ ਤਰ੍ਹਾਂ ਸਿੱਧੂ ਦੇ ਫੈਨ ਨੇ ਵੱਖੋ ਵੱਖਰੇ ਤਰੀਕੇ ਦੇ ਨਾਲ ਉਸ ਨੂੰ ਟ੍ਰਿਬਿਊਟ ਦਿੰਦੇ ਰਹਿੰਦੇ ਨੇ। ਤਾਂ ਇੱਕ ਫੈਨ ਨੇ ਆਪਣੀ ਸੱਚੀ ਸ਼ਰਧਾਂਜਲੀ ਇਸ ਤਸਵੀਰ ਦੇ ਜ਼ਰੀਏ ਸਿੱਧੂ ਮੂਸੇਵਾਲਾ ਨੂੰ ਦਿੱਤੀ ਹੈ ਤੇ ਸਿੱਧੂ ਦੇ ਛੋਟੇ ਭਾਈ ਦੀ, ਛੋਟੇ ਸ਼ੁਭਦੀਪ ਦੀ ਤਸਵੀਰ ਹੈ ਜਿਹੜੀ ਉਹ ਬਣਾ ਕੇ ਆਪਣੀ ਕਲਾ ਵੀ ਪੇਸ਼ ਕੀਤੀ ਹੈ ਤੇ ਆਪਣਾ ਸਿੱਧੂ ਦੇ ਲਈ ਪਿਆਰ ਵੀ ਜਿਹੜਾ ਜ਼ਾਹਰ ਕੀਤਾ ਹੈ। ਤਾਂ ਇਹ ਵੀਡੀਓ ਨੂੰ ਦੇ ਫੈਨ ਦੀ ਇਹ ਕਲਾ ਸਿੱਧੂ ਦੇ ਪਿਤਾ ਤੱਕ ਪਹੁੰਚ ਸਕੇ ਤੇ ਉਹਨਾਂ ਨੂੰ ਵੀ ਪਤਾ ਲੱਗੇ ਕਿ ਜਿਹੜੇ ਫੈਨ ਨੇ ਉਹ ਪਰੇ ਤੋਂ ਪਰੇ ਪਏ ਨੇ ਤੇ ਆਪਣੀ ਕਲਾ ਦਾ ਜ਼ਾਹਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਰਦੇ ਰਹਿੰਦੇ ਨੇ। ਤਾਂ ਸਿੱਧੂ ਦੇ ਫੈਨ ਜਿਹਨੇ ਵੀ ਨੇ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਕਮੈਂਟਾਂ 'ਚ ਰਾਏ ਕਰਿਓ ਆਪਣੀ ਸਾਂਝੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।